ਤੇ ਇੱਕ ਸੌਰੇ ਨੇ ਆਪਣੇ ਹੀ ਘਰ ਦੀ ਜਿਹੜੀ ਨੂ ਦੇ ਨਾਲ ਜਿਹੀ ਹਰਕਤ ਕੀਤੀ ਹੈ ਜਿਸ ਨੂੰ ਦੇਖ ਕੇ ਜਿਸ ਨੂੰ ਦੇਖ ਕੇ ਜਿਹੜੀ ਕੁੜੀ ਦੇ ਘਰਦਿਆਂ ਦੇ ਹੋਸ਼ ੁੱਟ ਕੇ ਅਦਰ ਅਸਲ ਮਾਮਲਾ ਕੀ ਸੀ ਕਿ ਘਰ ਦੇ ਵਿੱਚ ਨੂ ਅਤੇ ਸੌਰੇ ਦੀ ਜਿਹੜੀ ਘਟ ਬਣਦੀ ਸੀ ਜਿਸ ਤੋਂ ਬਾਅਦ ਨੂ ਸੌਰੇ ਦੇ ਵਿੱਚ ਲੜਾਈ ਹੋ ਜਾਂਦੀ ਹੈ ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਨੂ ਨੂੰ ਜਿਹੜੀ ਨੂ ਦੀ ਜੀਵਨ ਲੀਲਾ ਸਮਾਪਤ ਹੋ ਜਾਂਦਾ ਗੁਰਪ੍ਰੀਤ ਸਿੰਘ ਸਿੱਧੋਆਂ ਨਾਲੋਂ ਵਾਲੇ ਉਹ ਨਾ ਪਿੰਡ ਕਾਲੇ ਨੰਦਲ ਤੋਂ ਰਹਿਣ ਵਾਲਾ ਬਟਾਲੇ ਸ਼ਹਿਰ ਦਾ ਹਾਂਜੀ ਇਹ ਤੇ ਕਰਾਇਦ ਰਣੋ ਸਰਪੰਡੂਰੀ ਮਮੂੜੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ ਪਰਿਵਾਰ ਚੋਂ ਦਾ ਸਰ ਮੈਂ ਭਾਈਆ ਲੱਗਦਾ ਜੇ ਤੇ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ ਅੱਛਾ ਜੀ ਤੇ ਕੀ ਆ ਤੁਹਾਡੀ ਭੈਣ ਨਾਲ ਤੁਹਾਡੀ ਭੈਣ ਨਾਲ ਸਾਰੇ ਹੋਇਆ ਵਾ ਇਹਨੂੰ ਲੌਨਰ ਜੇ ਹੀ ਸਰ ਤੇ ਘਰ ਦੇ ਉਹਦੇ ਮੰਨਦੇ ਨਹੀਂ ਤੇ ਬਾਜੇ ਇਹਨਾਂ ਦਾ ਵਿਆਹ ਸੁਲਾ ਨੰਕੀ ਨਾ ਹੋ ਗਿਆ ਤੇ ਬਾਜੇ ਉਹਨਾਂ ਨੇ ਮਾਰਤੀ ਤੇ ਜਰ ਜੋ ਸਾਨੂੰ ਫੋਨ ਕੀਤਾ 4 ਵਜੇ ਤੇ 4:30 ਪੂਨੇ 5 ਅਸੀਂ ਪਹੁੰਚੇ ਆ ਤੇ ਪੰਜ ਦੋ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਹੀ ਇੱਥੇ ਸੀ ਉਹਦੀ ਘਰ ਦੀ ਤੇ ਮੰਜੇ ਦੇ ਲੰਮੇ ਪਾਈ ਸੀ ਕੁੜੀ ਤੁਹਾਨੂੰ ਆਂਦੇ ਸਰ ਵੀ ਏਅਰ ਸੋਇਚ ਦੇ ਕੇ ਮਰ ਗਈ ਆ ਇੰਹੀਂ ਸਰ ਧੌਣ ਤੇ ਦਾਗ ਵੇਖਿਆ ਕਈ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ ਉਹ ਆਏ ਤੇ ਪੋਸਟਮਾਰਟਮ ਹੋਇਆ ਸਰ ਹਾਂ ਤਾਂ ਉਹਨਾਂ ਦੇ ਵਿੱਚ ਕੇ ਦੀ ਅਰਸਤ ਹੋਈ ਦੀ ਅਰਸਤ ਇੱਕ ਜਾਨੇ ਦੀ ਹੋਈ ਸਰ ਤਾਂ ਤੁਹਾਡੀ ਕੀ ਮੰਗ ਹੈ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਾਰਵਾਈ ਇਹ ਮੰਗਦੇ ਆਂ ਕਿ ਸਾਡੀ ਕੁੜੀ ਨੂੰ ਇਨਸਾਫ਼ ਮਿਲੇ ਕੱਲ ਨੂੰ ਹੋਰ ਤੇ ਦਿੱਤੀ ਪੈਣਾ ਨਾ ਸਾਰੇ ਕੰਮ ਹੋਏ ਅਸੀਂ ਤਾਂ ਗਰੀਬ ਬੰਦੇ ਆਂ ਘਰਾਂ ਦੇ ਰਹਿਣੇ ਸਰ ਅਸੀਂ ਕੀ ਕਰ ਸਕਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਗਿਆਤ ਨਹੀਂ ਸਰ ਅਡਰ ਨਾਲ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਾਕੀ ਇਹ ਤਾਂ ਸਾਫ਼ ਸਰ ਮੰਗਦੇ ਆਂ ਪੋਣਾ ਚ ਪਹੁੰਚਿਆ ਫਿਕ ਨਹੀਂ ਅੰਮ੍ਰਿਤ ਸਰ ਨਹੀਂ ਸਰ ਉਹ ਅਜੇ ਤਾਂ ਅਗਨੀ ਜੇ ਹੈ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਨਾਲ ਸਾਰੇ ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ ਲਾ ਸਾਡੇ ਦੇ ਕੋਲ ਉਹੀ ਕੀ ਕਰ ਸਕਦੇ ਸੀ ਇਹਨਾਂ ਦਾ ਆਪਸ ਵਿੱਚ ਪਰਵਾੜ ਚ ਲੜਾਈ ਝਗੜਾ ਚੱਲਦਾ ਸੀ ਸੌਹਰੇ ਨਾਲ ਜਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਜਿਹੜਾ ਘਰ ਵਾਲਾ ਰਾਜੇਂਦਰ ਕੋਰ ਦਾ ਪਤੀ ਗੋਰਾ ਉਹ ਡਬਈ ਰਿੰਦਾ ਸੌਹਰੇ ਨਾਲ ਨਹੀਂ ਬਣਦੀ ਨਹੀਂ ਇਹਨਾਂ ਨਾਲ ਮੈਂ ਅੱਜ ਕਰਾਈ ਸੀ ਮਰੀਆਂਮਾ ਰਹਿੰਦੀ ਸੀ ਤੇ ਜਿਹੜੀ ਗੱਲ ਸਾਹਮਣੇ ਸਾਹਮਣੇ ਆਈ ਆ ਸੌਰੇ ਨੇ ਗਲ ਕੁੱਟ ਕੇ ਮਾਰਤਾ ਜੀ ਮੋਨੈਰਾ ਵਿਆਹ ਕਰਵਾ ਲਿਆ ਹੋਇਆ ਸੀ 8 ਮਹੀਨੇ ਪਹਿਲਾਂ ਕੀ ਨਾਮ ਕੋਈ ਦਾ ਰਾਜਵਿੰਦਰ ਕੌਰ ਤਾਂ ਕਿਥੋਂ ਜਨਨ ਵਾਲੀ ਜਰੇ ਇਹ ਪਲੋਰੀ ਕਿਰਾਏ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਤੇ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪਲੋਰੀ ਵਿੱਚ ਹੀ ਵਿਆਹ ਹੋਇਆ ਸੀ ਤਾਂ ਮਾਰਿਆ ਕਿਦਾਂ ਗਿਆ ਜੀ ਸੌਰੇ ਨੇ ਗਲ ਕੁੱਟ ਕੇ ਮਾਰਿਆ ਗਿਆ ਤਾਂ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਸੌਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੌਰਾ ਅਸੀਂ ਸਵੇਰੇ ਸੌਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲਦੀ ਹੈ ਜੀ ਐਸਐਚਓ ਸਾਉ ਖੋਦ ਤੁਹਾਨੂੰ ਦਿਸ਼ਾ ਕਰ ਰਹੇ ਨੇ ਜਿਹੜੀ ਤਬਦੀਸ਼ ਜੋ ਕਾਰਵਾਈ ਅਮਜ ਲਿਆਂਦੀ ਜਾਊਗੀ। ਉਤ ਸਹੀ ਲੜਕੀ ਦੇ ਪਰਿਵਾਰ ਦੇ ਵੱਲੋਂ ਸੌਰੇ ਦੇ ਉੱਤੇ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਨਾ ਜੀ ਧੀ ਦਾ ਗਲਾ ਕੁੱਟ ਕੇ ਜਿਹੜੀ ਗਲਾ ਕੁੱਟ ਕੇ ਉਹਨੂੰ ਮੌਤ ਦੀ ਘਾਟ ਉਤਾਰਿਆ ਗਿਆ ਹੈ ਕਿ ਹਾਲਾਂਕਿ ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਗਿਆ ਤੇ ਜਾਂਚ ਸ਼ੁਰੂ ਕਰਤੀ ਗਈ ਹੁਣ ਦੇਖਣਾ ਹੋਵੇਗਾ ਜਾਂਚ ਦੌਰਾਨ ਕਿਹੜੇ ਵੱਡੇ ਜਿਹੜੇ ਖਲਾਫ